ਸੜਕਾਂ ਦੇ ਮਾਮਲੇ 'ਚ ਬੜੇ ਸਖਤ ਨਿਰਦੇਸ਼ ਦਿੱਤੇ ਗਏ ਨੇ।
ਸਾਨੂੰ ਇਹ ਗੱਡੀ ਇੱਕ ਸੌ ਬਾਰਾਂ, ਜੋ ਕਿ ਸੜਕ ਸੁਰੱਖਿਆ ਫੋਰਸ ਅਧੀਨ ਤਾਇਨਾਤ ਕੀਤੀ ਗਈ ਆ, ਐਕਸੀਡੈਂਟ ਦੀ ਦਰ ਨੂੰ ਘੱਟ ਕਰਨ ਵਾਸਤੇ ਇਹ ਗੱਡੀਆਂ ਲਗਾਈਆਂ ਗਈਆਂ ਹਨ। ਤਿੰਨ ਸ਼ਿਫਟਾਂ ਦੇ ਵਿੱਚ ਮੁਲਾਜ਼ਮ ਤਾਇਨਾਤ ਕੀਤੇ ਗਏ ਹਨ ਤੇ ਨਾਲ ਲੇਡੀਜ਼ ਕਾਂਸਟੇਬਲਾਂ ਵੀ ਤਾਇਨਾਤ ਕੀਤੀਆਂ ਗਈਆਂ ਹਨ। ਲੋਕਾਂ ਦੀ ਸਹੂਲਤ ਵਾਸਤੇ ਇਹ ਗੱਡੀਆਂ ਚਲਾਈਆਂ ਆ।
ਸਰ, ਮੇਰਾ ਨਾਮ ਹੈ ਕਾਂਸਟੇਬਲ ਰੋਹਿਤ ਕੁਮਾਰ। ਸਰ, ਜਿਹੜੀ ਇਹ ਫੋਰਸ ਹੈਗੀ ਹੈ, ਐਕਸੀਡੈਂਟ ਨੂੰ ਪ੍ਰੀਵੈਂਟ ਕਰੇਗੀ ਰੂਲਸ ਨੂੰ ਲਾਗੂ ਕਰਵਾ ਕੇ। ਜਦੋਂ ਐਕਸੀਡੈਂਟ ਹੋ ਜਾਂਦਾ ਹੈ ਤੇ ਜਿਹੜੇ ਉਹਦੇ ਵਿੱਚ ਜਿਹੜੇ ਵਿਕਟਿਮ ਹੁੰਦੇ ਆ, ਜਿਹੜੇ ਪੀੜਤ ਹੁੰਦੇ ਆ, ਉਹਨਾਂ ਨੂੰ ਆਪਾਂ ਬਣਦੀ ਫਸਟ ਏਡ ਦੇ ਕੇ ਤੇ ਉਹਨਾਂ ਨੂੰ ਨੀਅਰ ਬਾਈ ਹਸਪੀਟਲ ਦੇ ਵਿੱਚ ਆਪਾਂ ਪਹੁੰਚਦਾ ਕਰਾਂਗੇ, ਜਿਹੜਾ ਕਿ ਉਹਨਾਂ ਦੀ ਮੌਕੇ ਤੇ ਜਾਨ ਬਚਾਈ ਜਾ ਸਕੇ। ਸਰ, ਇਸ ਗੱਡੀ ਦੇ ਵਿੱਚ ਜਿਹੜੇ ਫੀਚਰ ਹੈਗੇ, ਜੀਪੀਐਸ ਸਿਸਟਮ ਲੱਗਿਆ ਹੋਇਆ, ਜਿਹਦੇ ਨਾਲ ਸਾਨੂੰ ਕੰਟਰੋਲ ਰੂਮ ਤੋਂ ਕਾਲ ਆਏਗੀ ਜਾਂ ਉੱਥੋਂ ਇੱਕ ਲਿੰਕ ਵੀ ਸੈਂਡ ਕੀਤਾ ਜਾਏਗਾ, ਜਿਸ ਨਾਲ ਆਪਾਂ ਐਕਸੀਡੈਂਟ ਵਾਲੀ ਸਪੋਟ ਤੇ ਜਿਹੜਾ ਜਲਦੀ ਤੋਂ ਜਲਦੀ ਪਹੁੰਚ ਸਕਾਂਗੇ। ਇਹ ਗੱਡੀ ਸਾਨੂੰ ਦੱਸੇਗੀ, ਡਾਇਰੈਕਸ਼ਨ ਦੇਗੀ ਵੀ ਕਿੱਥੇ ਐਕਸੀਡੈਂਟ ਹੋਇਆ, ਤੇ ਗੱਡੀ ਸਾਨੂੰ ਉੱਥੇ ਪਹੁੰਚਾਏਗੀ।
ਸੜਕ ਸੁਰੱਖਿਆ ਫੋਰਸ ਕੱਲੀਆਂ ਸੜਕਾਂ ਤੇ ਨਵੀਆਂ ਗੱਡੀਆਂ, ਟੋਇਟਾ ਹੀਲਿਕਸ, ਉਹ ਗੱਡੀਆਂ ਦਿੱਤੀਆਂ ਉਹਨਾਂ ਨੂੰ। ਕੋਈ ਟਰੱਕ ਖਰਾਬ ਹੋ ਕੇ ਖੜ ਗਿਆ, ਉਹਨੂੰ ਖਿੱਚ ਕੇ ਪਰਾਂ ਕਰ ਦਿਓ। ਕੋਈ ਐਕਸੀਡੈਂਟ ਹੋ ਗਿਆ, ਰੱਬ ਨਾ ਕਰੇ, ਉਹਨਾਂ ਕੋਲੇ ਗੈਸ ਕਟਰ, ਟੋਚਨ, ਹਰ ਇੱਕ ਫਸਟ ਏਡ ਦੇ ਸਮਾਨ ਤੱਕ, ਤੇ ਨੇੜੇ ਵਾਲਾ ਕੋਈ ਵੀ ਪ੍ਰਾਈਵੇਟ ਜਾਂ ਸਰਕਾਰੀ ਹਸਪਤਾਲ, ਸਭ ਤੋਂ ਨੇੜੇ ਵਾਲੇ ਹਸਪਤਾਲ 'ਚ ਲੈ ਕੇ ਜਾਓ।